ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਮੌਕਾ ਦਿੱਤਾ ਹੈ ਵੀ ਕਿੰਨੇ ਐਸੇ ਲਵਾਰਸ ਸਨ ਜਿਨ੍ਹਾਂ ਨੂੰ ਚੁੱਕਿਆ ਗਿਆ, ਨਜਾਇਜ਼ ਸਨ, ਉਹਨਾਂ ਨੂੰ ਮਾਰਿਆ ਗਿਆ, ਖਪਾਇਆ ਗਿਆ। ਤੇ ਅੱਜ ਉਹ ਵਕਤ ਆਇਆ ਵੀ ਜਦੋਂ ਬਿਮਾਰੀ ਦੀ ਹਾਲਤ ਵਿੱਚ ਤੇ ਘਰਦਿਆਂ ਨੇ ਆਖਿਆ ਵੀ ਇਹਦਾ ਅਸੀਂ ਇਲਾਜ ਨਹੀਂ ਕਰਾਉਣਾ, ਤੁਸੀਂ ਆਪ ਹੀ ਕਰਾਓ। ਫਿਰ ਜਦੋਂ ਸੰਸਕਾਰ ਦੀ ਵਾਰੀ ਆਈ, ਫਿਰ ਉਹ ਕੁਝ ਵਾਪਰਿਆ। ਕੋਈ ਉੱਥੇ ਅਰਦਾਸ ਕਰਨ ਵਾਸਤੇ ਤਿਆਰ ਨਹੀਂ ਹੋਇਆ। ਤੇ ਕਾਰਨ ਇਹੀ ਹੈ ਵੀ ਬੰਦੇ ਦਾ ਜਿਹੜਾ ਗੁਨਾਹ ਹੈ, ਐਬ ਹੈ, ਉਹ ਉਹਨੂੰ ਆਪਣੇ ਜੀ ਤੇ ਹੀ ਨਿਬੇੜਨਾ ਪੈਂਦਾ। ਜੇ ਉਹ ਇਹ ਆਖੇ ਨਾ ਵੀ ਇਹਦਾ ਫਿਰ ਅਸੀਂ ਵੰਡ ਲਾਂਗੇ, ਫਿਰ ਥੋੜੀ ਕਿਸੇ ਨੇ ਵੰਡਣਾ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਖਾਣ ਖਰਚਣ ਵਾਲੇ ਮਹਾਰਾਜ ਕਹੇ ਚਲੇ ਗਏ, ਖੱਪ ਗਏ ਜਾਂ ਆਪਣੇ ਆਪਣੇ ਪਾਸੇ ਚਲੇ।